ਗਾਂਹ ਦੀ ਗਾਂਹ ਪਤਾ ਨਹੀਂ ਕਿੱਥੋਂ ਕਿੱਥੋਂ ਭੱਜਣਾ, ਇਹਦੀ ਮਰਜ਼ੀ ਆ। ਸਵਾਦ ਤਾਂ ਤਾਂ ਆਉਂਦਾ, ਮੇਰੇ ਨਾਲ ਜਵੈਣ ਕਰ ਹੁਣ ਤੇ ਇੱਥੇ ਪ੍ਰਚਾਰ ਕਰ ਫਿਰ ਚੰਗੀ ਤਰ੍ਹਾਂ। ਮੈਂ ਬਾਈ ਕੈਮਰਾ ਇੱਧਰ ਨੂੰ ਤਾਂ ਕਰ ਲਿਆ, ਮੈਂ ਟਿੱਕੀ ਖਾਣ ਲੱਗਾ। ਮੈਂ ਤਲਿਆ ਨਹੀਂ ਖਾਂਦਾ ਗਾ, ਵੇਖੋ। ਤਲਿਆ ਜਮਾ ਨਹੀਂ ਖਾਂਦਾ, ਗਲਾ ਖਰਾਬ ਹੋ ਜਾਣਾ, ਮੁੜ ਕੇ ਪ੍ਰਚਾਰ ਕਰਨਾ ਮੈਂ। ਜਿਹਦੇ ਮੂੰਹ 'ਚ ਪਾਣੀ ਆਉਂਦਾ ਇੱਥੇ ਆ ਜਾਓ, ਮੇਰੇ ਤੋਂ ਇੱਥੇ ਨਹੀਂ ਪਹੁੰਚਾਈ ਜਾਣੀ, ਪਾਰਸਲ ਨਹੀਂ ਹੋਣੀ ਟਿੱਕੀ। ਠੀਕ ਆ। ਹੂੰ। ਲੈ ਇਹਦੇ ਮੂੰਹ 'ਚ ਪਾਣੀ ਆਉਣ ਲੱਗ ਪਿਆ, ਹੱਸਣ ਹੀ ਲੱਗ ਪਈ। ਸਹੀ ਗੱਲ ਆ। ਇਹ ਉਹੀ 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 ਦਲਜੀਤ ਭਾਜੀ ਉਹੀ ਆ। ਮੈਂ ਇਹਨੂੰ ਦੱਸਿਆ, ਮੈਂ ਵੀ ਬੜੇ ਗੋਲੇ ਵੱਟ ਵੱਟ ਖਾਂਦਾ ਰਿਹਾ, ਕੜਾਹ ਦੇ ਛੱਡ ਤੂੰ। ਮੈਂ ਛੱਡਤਾ ਕੰਮ ਉਹ, ਹੁਣ ਇਹਨੇ ਸਾਂਭ ਲਿਆ। ਇਹ ਇਹਦੇ ਵਰਗਾ, ਇਹਦੇ ਵਰਗਾ, ਗਰਲੜ ਵਰਗਾ। ਉਹਦੇ ਭੱਜ ਗਿਆ। ਕੱਲ ਉਹ ਉੱਥੇ ਬੈਠਾ ਸੀ ਪਰਸੋਂ ਮੈਂ ਉਹ ਗੇਟ ਤੇ। ਉਹ ਉੱਥੇ ਇੱਕ ਮੋਟਰ ਆਪਣੀ ਉਹਦੇ ਬੂਹੇ ਦੇ ਗਾੜੀ। ਆਹ ਹੈਗਾ ਤੂੜੀ ਤੱਪਾ। ਕਦੇ ਕਦੇ ਉਸ ਗੇਟ ਚ ਹੋਈਦਾ, ਉਦੋਂ ਗਾੜੀ ਡਿਊਟੀ ਸ਼ੁਰੂ ਹੋ ਜਾਂਦੀ। ਉਹ ਆ ਜਿੱਥੇ ਮੋਟਰਸਾਈਕਲ ਖੜਾ ਰਿਹਾ। ਹੂੰ। ਇਹ ਆਣ ਕੇ ਗਿਆਨ ਆਪਦਾ ਹੀ ਘੋਟਣ ਲੱਗ ਜਾਂਦਾ। ਰਾਈਟ ਜੋਤ, ਰਾਈਟ। ਜੋਤ, ਤੁਸੀਂ ਰਾਤ ਨਹੀਂ ਆਏ ਯਾਰ, ਬੜਾ ਮੈਨੂੰ ਨਾ ਦੁੱਖ ਲੱਗਿਆ। ਤੁਸੀਂ ਆਏ ਨਹੀਂ, ਵੜੇ ਹੀ ਨਹੀਂ ਇੱਥੇ ਆਣ ਕੇ ਦੋਨੇ ਹੀ। ਪਤਾ ਨਹੀਂ ਕਿੱਧਰ ਗਏ, ਮੁੜ ਕੇ ਸ਼ਗੁਨਾਂ ਦੇ ਵੇਖੇ ਮੈਂ ਤੁਹਾਨੂੰ ਬੈਠਿਆਂ ਨੂੰ। ਫਿਰ ਮੈਂ ਮੱਚ ਗਿਆ ਵੀ ਸ਼ਗਨਾਂ ਦੇ ਕਿਉਂ ਬੈਠੇ ਨੇ, ਮੇਰੇ ਨਹੀਂ ਆਏ। ਕਰਮੇ ਨੂੰ ਛਕਾ ਦੇ ਬਾਈ, ਉਹ ਕਹਿੰਦਾ ਗਲਾ ਖਰਾਬ ਹੋ ਜੂ। ਘੰਟੇ ਅਠਾਈ ਮਿਲਿਆ ਆਪਣੇ ਉੱਨੀ ਅਠਾਰਾਂ ਲਾਈਵ ਕੀਤਾ ਸਾਰੀ ਰਾਤ। ਤਾਂ ਕਰਕੇ ਰਾਤੀ ਮੈਂ ਨਿੱਕਾ ਲਾਈਵ ਕੀਤਾ ਹੈ। ਪਤਾ ਮੈਨੂੰ ਕਿੰਨੇ ਮਿੰਟ ਗਏ, ਮੈਂ ਵੇਂਹਦਾ ਪਿਆ ਸੀ। ਜਦੋਂ ਮੈਂ ਉਤਰਿਆ ਉਦੋਂ ਤੁਸੀਂ ਭੱਜ ਹੀ ਗਏ ਫਿਰ। ਫਿਰ ਮੈਂ ਵੀ ਮੁੜ ਕੇ ਆ ਗਿਆ ਘਰੇ। ਮੈਂ ਮੇਰਾ ਤਾਂ ਐਵੇਂ ਕਿਰਾਇਆ ਲਵਾਇਆ ਨੇ। ਮੈਂ ਦੋ ਤਿੰਨਾਂ ਆਈਡੀਆਂ ਤੋਂ ਗਿਆ ਸੀ ਸ਼ਗੁਨਾਂ ਦੇ।
ਕੱਲ ਭੈਣ ਨੇ ਨੰਬਰ ਮੰਗਿਆ ਮੇਰਾ। ਛਗਣਾ ਦਵਾ ਦਵਾ ਆਈ ਉੱਤਰ ਕੇ ਥੱਲੇ ਉੱਤੇ ਬੈਠੀ। छगना का नाम लिया है, क्या हो रहा है छगना के नाम पर? ਮੈਂ ਕਿਹਾ ਕੁਛ ਨਹੀਂ ਹੁੰਦਾ ਪਿਆ। ਨੰਬਰ ਹਮਾਰਾ ਨੰਬਰ ਨਹੀਂ ਦੇਣਾ ਕਿਸੇ ਕੋ। ਮੈਂ ਕਿਹਾ ਤੇਰਾ ਨਹੀਂ ਮੰਗਦੇ, ਮੇਰਾ ਮੰਗਦੇ, ਤੇਰੇ ਤੋਂ ਟਿੰਡੀਆਂ ਲੈਣੀਆਂ ਉਹਨਾਂ ਨੇ।
ਬਹਿ ਜਾ ਘੜੀ।
ਹੂੰ।
ਆ
ਲਾਈਵ ਬੰਦ ਕਰ ਦੇ, ਮੈਨੂੰ ਫੋਨ ਚਲਾਉਣਾ ਤੇ ਸਿਖਾ ਦੇ, ਕਿੱਧਰ ਚੱਲਿਆ?
ਫੋਨ ਤਾਂ ਕੀ ਹੈ ਗਏ ਟਰੱਕ।
ਟਰੱਕ ਨਹੀਂ, ਮੈਨੂੰ ਵੀਡੀਓ ਵੀਡੀਓ ਪਾਉਣੀਆਂ ਸਿਖਾ ਭਰਾਵਾ, ਯੂਟਿਊਬ ਤੇ ਕਿਵੇਂ ਪਾਉਣੀਆਂ ਨੇ।
ਉਹ ਸੇਮ ਹੀ ਆ ਚੀਜ਼ ਸਾਰੀ।
ਸੇਮ ਸੂਮ ਨਹੀਂ, ਖੜ ਜਾ ਜਰਾ ਕੁ। ਮੈਨੂੰ ਇੱਥੇ ਲਾਈਵ ਤੇ ਫੋਟੋ ਲਾਉਣੀ ਸਿਖਾ ਪਹਿਲਾਂ, ਦੱਸ ਇੱਥੇ ਫੋਟੋ ਕਿਵੇਂ ਲੱਗਣੀ ਹੁਣ? ਆ ਇੱਥੇ ਇੱਥੇ ਲਾ ਫੋਟੋ। ਹੂੰ, ਫੋਟੋ ਫੋਟੋ। ਹਾਂ, ਆਹ ਹੀ ਲਾ ਦੇ।
ਜਿੰਨੀਆਂ ਕਿ।
ਕਿਹੜੀ ਆਊਗੀ ਮਗਰ ਵੇ ਹੁਣ। ਇਹ ਹੋਰ ਹੀ ਕੁੱਕੜ ਘੋੜੇ ਜਿਹੇ ਆ ਗਏ ਆ। ਮੇਰੀ ਤਾਂ ਫੋਟੋ ਹੀ ਨਹੀਂ ਆਈਗੀ। ਲੈ, ਆਹ ਵਧੀਆ ਹੀ, ਆਹ ਵਧੀਆ ਈ, ਕਿੱਥੋਂ ਲੱਗਦੀ ਮੈਨੂੰ ਵਿਖਾ। ਨਹੀਂ, ਇਹ ਨਹੀਂ, ਹਨੇਰੇ ਵਾਲੀ ਨਹੀਂ, ਚਾਨਣ ਵਾਲੀ ਲਾਉਣੀ। ਆਹ ਵਧੀਆ ਹੀ। ਹਾਂ, ਆ ਵੀ ਠੀਕ ਸੀ, ਆਹ ਵੀ ਗਲਤ ਏ, ਉਹ ਬੁੱਢੇ ਵਾਲੀ ਵਧੀਆ ਸੀ। ਹੂੰ। ਜਾ ਖੜ ਜਾ, ਕਿੱਥੋਂ ਲੱਗਦੀਆਂ ਮੈਨੂੰ ਸਿਖਾ ਕੇ ਜਾ ਤੂੰ ਇੱਕ ਵਾਰੀ ਸਾਰਾ।
ਇਹਨਾਂ ਕੋਈ ਨਹੀਂ ਹੋਏਗੀ।
ਮੈਸੇਜ ਮੈਂ ਦੂਜੇ ਤੋਂ ਪੜ੍ਹ ਲਾਂ, ਫਿਰ ਤੂੰ ਉਹਨਾਂ ਚ ਲਾ ਫੋਟੋ।